ਅੱਜ ਅਸੀਂ kisan ਮੇਲੇ ਦੇ ਵਿੱਚ, ਪਸ਼ੂ ਪਾਲਣ ਮੇਲੇ ਦੇ ਵਿੱਚ ਸਾਡੇ kisan ਵੀਰਾਂ ਨੂੰ ਜਾਗਰੂਕ ਕਰਨ ਲਈ ਵੀ ਕਿਵੇਂ ਉਹ ਖੇਤੀਬਾੜੀ ਦੇ ਨਾਲ ਨਾਲ ਸਹਾਇਕ ਕਿੱਤੇ ਅਪਣਾ ਕੇ ਵਾਧੂ ਮੁਨਾਫਾ ਕਮਾ ਸਕਦੇ ਹਨ, ਉਸੇ ਸੰਦਰਭ ਦੇ ਵਿੱਚ ਮੱਛੀ ਪਾਲਣ ਦੇ ਨਾਲ ਨਾਲ ਕਿਹੜੇ ਹੋਰ ਹੋਰ ਵਿਕਲਪ ਨੇ ਜਿਨ੍ਹਾਂ ਨਾਲ ਆਪਾਂ ਮੱਛੀ ਪਾਲਣ ਨੂੰ ਕੀਤਾ ਜਾ ਸਕਦਾ ਹੈ, ਉਹਦੇ ਵਿੱਚ ਹੀ ਅਸੀਂ ਲੋਕਾਂ ਲਈ, ਸਾਡੇ kisan ਵੀਰਾਂ ਲਈ ਇਹ ਦਰਸਾਇਆ ਗਿਆ ਹੈ ਕਿ ਕਿਵੇਂ ਮੱਛੀ ਪਾਲਣ ਨੂੰ ਬੱਤਖ ਪਾਲਣ ਦੇ ਨਾਲ ਵੀ ਬੜੇ ਆਸਾਨੀ ਨਾਲ ਜੋੜਿਆ ਜਾ ਸਕਦਾ ਹੈ, ਜਿਹਦੇ ਨਾਲ ਬੱਤਖਾਂ ਦਾ ਵੇਸਟ ਜਿਹੜਾ ਹੈ ਉਹ ਤਲਾਅ ਦੇ ਵਿੱਚ ਖਾਦ ਖੁਰਾਕ ਦੀ ਰੂਪ ਪੂਰਤੀ ਕਰ ਦਿੰਦਾ ਹੈ ਅਤੇ ਮੱਛੀ ਦੇ ਲਈ ਨਾ ਜਿਹੜਾ ਵੇਸਟ ਬੱਤਖਾਂ ਦਾ ਆਉਂਦਾ ਹੈ, ਉਹਦੇ ਨਾਲ ਮੱਛੀ ਦੀ ਕੁਦਰਤੀ ਖੁਰਾਕ ਉਤਪੰਨ ਹੁੰਦੀ ਹੈ। ਭਾਵ ਇੱਕ ਦੂਸਰੇ ਨਾਲ ਸੁਮੇਲ ਨਾਲ ਦੋਨਾਂ ਨੂੰ ਉਹਦੇ ਫਾਇਦੇ ਹੁੰਦੇ ਹਨ। ਸੋ ਜਿਸ ਕਰਕੇ ਤਲਾਅ ਦੀ ਸਾਫ਼ ਸਫਾਈ ਹੁੰਦੀ ਹੈ ਬੱਤਖਾਂ ਦੇ ਦੁਆਰਾ, ਜੋ ਵੀ ਕੀੜੇ ਮਕੌੜੇ, ਵਾਧੂ ਘਾਟੂ ਕੀਟਨਾਸ਼ਕ, ਉਹ ਸਾਰੇ ਬੱਤਖਾਂ ਵੱਲੋਂ ਖਾ ਲਏ ਜਾਂਦੇ, ਜਿਹੜੇ ਉਹਨਾਂ ਦੀ ਖੁਰਾਕ ਦੇ ਰੂਪ 'ਚ ਕੰਮ ਕਰ ਜਾਂਦੇ ਨੇ। ਪ੍ਰਤੀ ਏਕੜ ਦੀ ਅਗਰ ਆਪਾਂ ਗੱਲ ਕਰੀਏ, 2 ਤੋਂ 3 ਟਨ ਆਪਾਂ ਮੱਛੀ ਹਾਸਲ ਕਰ ਸਕਦੇ ਹਾਂ ਅਤੇ ਨਾਲ ਹੀ ਨਾਲ ਪਹਿਲੇ ਤੇ ਦੂਜੇ ਸਾਲ 1 ਤੋਂ 2 ਲੱਖ ਰੁਪਇਆ ਸ਼ੁੱਧ ਮੁਨਾਫਾ, ਤੀਜੇ ਸਾਲ 1,75,000 ਤੋਂ ਲੈ ਕੇ 2,25,000 ਤੱਕ ਆਪਾਂ ਇਹਦੇ ਨਾਲ ਸ਼ੁੱਧ ਮੁਨਾਫਾ ਕਮਾ ਸਕਦੇ ਹਾਂ। ਭਾਵ ਤਲਾਅ ਦੇ ਵਿੱਚ ਆਪਾਂ ਨੂੰ ਮੱਛੀ ਮਿਲ ਜੇਗੀ ਤੇ ਨਾਲ ਹੀ ਜਿਹੜੀ ਬੱਤਖਾਂ ਦੇ ਕਲਚਰ ਕਰਨ ਨਾਲ ਬੱਤਖਾਂ ਦਾ ਜਿਹੜਾ ਮੀਟ, ਆਂਡੇ ਤੇ ਉਹਨਾਂ ਨੂੰ ਆਪਾਂ ਜਾਂ ਡਕਲਿੰਗ ਜਿਹੜੇ ਆਪਾਂ ਬੱਤਖਾਂ ਦੇ ਚੂਚੇ ਕਹਿ ਲਈਏ, ਉਹਨਾਂ ਨੂੰ ਵੀ ਵੇਚ ਕੇ ਆਪਾਂ ਚਾਰ ਪੈਸੇ ਚੋਖਾ ਕਮਾ ਸਕਦੇ ਹਾਂ।